ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus. ਜ਼ਿਲ੍ਹਾ ਹੁਸ਼ਿਆਰਪੁਰ ਦੀ ਦਸੂਹਾ ਪੁਲਿਸ ਨੇ ਨਾਕੇ ਦੌਰਾਨ ਜੰਮੂ ਕਸ਼ਮੀਰ ਤੋਂ ਆ ਰਹੇ ਟਰੱਕ ਨੂੰ ਰੋਕ ਕੇ ਚੈਕਿੰਗ ਕੀਤੀ, ਜਿਸ ਵਿੱਚੋਂ ਪੁਲਿਸ ਦੇ ਹੱਥ ਚੂਰਾ ਪੋਸਤ ਤੇ ਪੰਦਰਾਂ ਗ੍ਰਾਮ ਹੀਰੋਇਨ ਲੱਗੀ। ਪੁਲਿਸ ਦੀ ਜਾਣਕਾਰੀ ਮੁਤਾਬਿਕ ਫੜੇ ਗਏ ਨੌਜਵਾਨਾਂ ਦੀ ਪਹਿਚਾਣ ਸੁਖਵਿੰਦਰ ਸਿੰਘ ਲਾਡੀ ਅਤੇ ਅਜੇਪਾਲ ਸਿੰਘ, ਜੋ ਕਿ ਦਸੂਹਾ ਮੁਹੱਲਾ ਦਸ਼ਮੇਸ਼ ਨਗਰ ਵਾਰਡ ਨੰਬਰ ਨੌਂ ਦੇ ਰਹਿਣ ਵਾਲੇ ਹਨ। ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Public Spot News Focus bureau ਦੇ ਨਾਲ ਪ੍ਰਵੀਨ ਸੋਲ ਦੀ ਰਿਪੋਰਟ।
ਅੱਜ ਸਵੇਰੇ ਏਐਸਆਈ ਪਰਮਜੀਤ ਨੇ ਐਸਡੀਐਮ ਚੌਂਕ 'ਚ ਨਾਕਾਬੰਦੀ ਕੀਤੀ ਸੀ ਕਿ ਇੱਕ ਟਰੱਕ ਨੰਬਰੀ ਪੀ ਬੀ ਜ਼ੀਰੋ ਸੱਤ ਐਮ ਸਤਾਨਵੇਂ ਇਕਵੰਜਾ, ਜੋ ਕਿ ਮੁਕੇਰੀਆਂ ਵੱਲੋਂ ਆ ਰਿਹਾ ਸੀ, ਇਹਨੂੰ ਉਹਨੇ ਰੁਕਣ ਦਾ ਇਸ਼ਾਰਾ ਕੀਤਾ ਤੇ ਦੇਖਦਿਆਂ ਦੇਖਦਿਆਂ ਜਿਹੜਾ ਟਰੱਕ ਡਰਾਈਵਰ ਸੀ, ਉਹਨੇ ਕੰਡਕਟਰ ਦੀ ਮਦਦ ਨਾਲ ਦੋ ਬੋਰੇ ਜਿਹੜੇ ਆ ਜਿਹੜੇ ਅੱਗੋਂ ਚੁੱਕ ਕੇ ਨਾ ਥੱਲੇ ਸੁੱਟ ਤੇ, ਜਿਹਦਾ ਮੂੰਹ ਖੁੱਲ ਗਿਆ। ਜਿਹੜਾ ਮੂੰਹ ਖੁੱਲਣ ਤੋਂ ਉਹਨੂੰ ਸ਼ੱਕ ਪੈ ਗਿਆ ਤੇ ਇਹਨਾਂ ਨੂੰ ਜਦੋਂ ਦੋਨਾਂ ਬੋਰਿਆਂ ਨੂੰ ਚੈੱਕ ਕਰਕੇ ਕੀਤਾ ਗਿਆ ਤੇ ਇਹਦੇ ਵਿੱਚੋਂ ਜਿਹੜਾ ਡੋਡੇ ਚੂਰਾ ਪੋਸਤ ਬਰਾਮਦ ਹੋਈ। ਤੇ ਨਾਲ ਹੀ ਇਹਦਾ ਜਿਹੜਾ ਕੰਡਕਟਰ ਸੀ, ਜਦੋਂ ਉਹਨੂੰ ਚੈੱਕ ਕੀਤਾ ਗਿਆ ਤੇ ਉਹਦੇ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਕਿੰਨੀ ਅਹ, ਡੋਡੇ ਕਿੰਨੀ ਅਹ,
ਡੋਡੇ ਚਾਲੀ ਕਿਲੋ ਹੈ ਜੀ ਤੇ ਹੈਰੋਇਨ ਪੰਦਰਾਂ ਗ੍ਰਾਮ ਹੈ। ਤੇ ਜਿਹੜਾ ਇਹਦਾ ਮਾਲਕ ਹੈਗਾ, ਜਿਹੜਾ ਜਿਹਦੇ ਕੋਲ ਡੋਡੇ ਬਰਾਮਦ ਹੋਏ ਆ, ਉਹਦਾ ਨਾਮ ਸੁਖਵਿੰਦਰ ਸਿੰਘ ਇਹਦੇ ਸਲਾਡੀ, son of Tarsem Singh, ward number ਨੌਂ, ਦਸ਼ਮੇਸ਼ ਨਗਰ ਸੂਹਾ ਵਾ। ਤੇ ਜਿਹੜਾ ਨਾਲ ਇਹਦੇ ਕੰਡਕਟਰ ਸੀ, ਜਿਹਦੇ ਕੋਲ ਹੈਰੋਇਨ ਬਰਾਮਦ ਹੋਈ, ਉਹਦਾ ਨਾਮ ਹੈ ਅਜੇਪਾਲ ਸਿੰਘ ਸਨ of Baldev Singh, ਇਹ ਵੀ ਜਿਹੜਾ ਵਾ ਵਾਰਡ ਨੰਬਰ ਨੌਂ ਦਸ਼ਮੇਸ਼ ਨਗਰ ਦਾ ਰਹਿਣ ਵਾਲਾ ਦਸੂਹੇ ਦਾ।
ਕਿਹੜੀ ਕਿਹੜੀ ਧਾਰਾਵਾਂ ਤਹਿਤ ਇਹਨਾਂ ਤੇ ਮਾਮਲਾ?
ਇਹ ਪੰਦਰਾਂ ਇੱਕੀ ਇਕਾਹਠ ਪਚਾਸੀ ਐਨ ਡੀ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ।
ਕੀ ਲੱਗਦਾ ਕਿ ਇਹ ਪਹਿਲਾਂ ਵੀ ਨਸ਼ੇ ਦੇ ਵਿੱਚ ਜਿਹੜਾ ਹੈਗਾ ਸੰਲਿਪਤ ਹੈ ਔਰ ਪਹਿਲਾਂ ਵੀ ਨਸ਼ੇ ਦਾ ਵਪਾਰ ਕਰਦਾ ਰਿਹਾ?
ਹਾਲੇ ਦੇਖਣ ਲੱਗੇ ਆ, ਸਾਰੀਆਂ ਨੋਟਬੁੱਕਾਂ ਦੇਖਣ ਲੱਗੇ ਆ, ਫਿਲਹਾਲ ਤੇ ਤਫਤੀਸ਼ ਚੱਲ ਰਹੀ ਹੈ।